ਲੜਾਈ ਸ਼ੁਰੂ ਹੋਣੀ ਹੈ ਲੜਾਈ ਤਾਂ ਹਜੇ ਵੀ ਸੈਂਟਰ ਨਾਲ ਹੀ ਹੈ ਸੋ ਇਸ ਕਰਕੇ ਅਸੀਂ ਇਹ ਕਹਿਣ ਆਏ ਕਿ ਜੇ ਐਮਐਸਪੀ ਦਾ ਜਿਹੜਾ ਬਿੱਲ ਹੈ ਉਹ ਪੰਜਾਬ ਸਰਕਾਰ ਕਿਉਂ ਨਹੀਂ ਲੈ ਕੇ ਆਉਂਦੀ ਹੁਣ ਇਹਨਾਂ ਨੇ ਕਹਿਤਾ ਕਿ ਐਮਐਸਪੀ ਤੋਂ ਘੱਟ ਜਿਹੜਾ ਖਰੀਦੂਗਾ ਉਹਨੂੰ 3 ਸਾਲ ਦੀ ਸਜ਼ਾ ਦੀ ਤਸਦੀਕ ਹੈ ਪਹਿਲੀ ਗੱਲ ਤਾਂ ਸੈਂਟਰ ਜੇ ਐਮਐਸਪੀ ਤੋਂ ਹੀ ਮੁੱਕਰ ਗਿਆ ਜਿਹੜਾ ਕਿ ਉਹਨਾਂ ਦੀ ਸ਼ੰਕਾ ਹੈਗੀ ਹੈ ਉਹਨਾਂ ਦੀ ਮਨਸ਼ਾ ਹੈਗੀ ਹੈ ਜੇ ਐਮਐਸਪੀ ਤੋਂ ਮੁੱਕਰ ਕੇ ਫਿਰ ਘੱਟ ਵੱਧ ਦਾ ਕੀ ਹੈ ਨੰਬਰ 2 ਤੇ ਜੇ ਸੈਂਟਰ ਨੇ ਕਹਿਤਾ ਸੈਂਟਰ ਦੀਆਂ ਏਜੰਸੀਆਂ ਨੇ ਸਾਨੂੰ ਤਾਂ ਇੰਨਾ ਕੁ ਚਾਹੀਦਾ ਜੀ ਬਾਕੀ ਦੇ ਸੀ ਖਰੀਦੇ ਪ੍ਰਾਈਵੇਟ ਪਲੇਅਰ ਕਹਿੰਦਾ ਮੈਂ ਵੀ ਨਹੀਂ ਖਰੀਦਦਾ ਫਿਰ ਜਿਹੜੀ ਫਸਲ ਬਚ ਗਈ ਉਹਨੂੰ ਕੌਣ ਚੱਕੂਗਾ ਜੀ ਉਹ ਕਿੱਥੇ ਵੇਚੂਗਾ ਕਿਸਾਨ ਤੇ ਪੰਜਾਬ ਸਰਕਾਰ ਐਮ ਐਸ ਪੀ ਦਾ ਬਿੱਲ ਲੈ ਕੇ ਆਵੇ ਅੱਜ ਵੀ ਸਾਡੇ ਜਿਹੜੇ ਐਮ ਐਲ ਐ ਨਾ ਨੇ ਇਸ ਗੱਲ ਤੇ ਵਾਕ ਆਊਟ ਕੀਤਾ ਕਿ ਪੰਜਾਬ ਸਰਕਾਰ ਗਾਰੰਟੀ ਕਰੇ ਕਿ ਜਿਹੜੀ ਫਸਲ ਬਚ ਗਈ ਸਰਕਾਰ ਜਿਹੜੀ ਸੈਂਟਰ ਦੀਆਂ ਏਜੰਸੀਆਂ ਦੇ ਖਰੀਦਣ ਤੋਂ ਬਾਅਦ ਉਹਨੂੰ ਅਸੀਂ ਚੱਕਾਂਗੇ ਨਾਲ ਖਰੀਦ ਦੀ ਗਾਰੰਟੀ ਵੀ ਦੇਵੇ ਤੇ ਅਸੀਂ ਇੱਕ ਇੱਕ ਦਾਣਾ ਪੰਜਾਬ ਸਰਕਾਰ ਆਪਣੀ ਐਮ ਐਸ ਪੀ ਲਾਗੂ ਕਰੇ ਤੇ ਐ ਐਮਐਸਪੀ ਤੇ ਕਣਕ ਤੇ ਝੋਨਾ ਕਰਤੇ ਮਾਲਵੇ ਦੇ ਵਿੱਚ ਕਪਾਹ ਤੇ ਨਰਮਾ ਰੋੜ ਰਿਆ ਹੀ ਪੰਜਾਬ ਸਰਕਾਰ ਉਹਨਾਂ ਨੂੰ ਕਿਸਾਨ ਨਹੀਂ ਸਮਝਦੀ ਜਾਂ ਉਹ ਕਪਾਹ ਨਰਮਾ ਮੱਕੀ ਵਗੈਰੂ ਫਸਲਾਂ ਨਹੀਂ ਸਮਝਦੀ ਉਹਨਾਂ ਨੂੰ ਸੋ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਨਾ ਕਰਨ ਇਹ ਕਿ ਪਤਾ ਨਹੀਂ ਅਸੀਂ ਕੱਲ ਜਿਹੜਾ ਬਿਲ ਪਾਸ ਹੋ ਗਿਆ ਤੇ ਅਸੀਂ ਹੀਰੋ ਬਣ ਕੇ ਪੰਜਾਬ ਦਾ ਰੱਖਾ ਪਤਾ ਨਹੀਂ ਕੀ ਟਾਈਟਲ ਦੇ ਰਹੇ ਨੇ ਜਿਹੜੇ ਕਾਂਗਰਸੀ ਨੇ ਲੱਡੂ ਵੰਡ ਰਹੇ ਨੇ ਪੰਜਾਬ ਦੇ ਕਿਸਾਨਾਂ ਦੇ ਚੁੱਲ੍ਹਿਆਂ 'ਚ ਅਜੇ ਵੀ ਅੱਗ ਨਹੀਂ ਮੱਚੀ ਇਹ ਲੱਡੂ ਜਿਹੜੇ ਨੇ ਸ਼ਾਇਦ ਇਹਨਾਂ ਦੇ 2022 ਵਾਲੇ ਫੁੱਟਰੇ ਨੇ ਉਹ ਗੱਲ ਤਾਂ ਫੇਰ ਨਹੀਂ ਤੇ ਲੜਾਈ ਸੈਂਟਰ ਨਾਲ ਲੜਨੀ ਪਊਗੀ ਵੱਡੇ ਪੱਧਰ ਤੇ ਜੇ ਜੇ ਇੰਨੇ ਹੀ ਪੰਜਾਬ ਦੇ ਰਾਖੇ ਕਹੋਂਦੇ ਨੇ ਕੈਪਟਨ ਸਾਹਿਬ ਤਾਂ ਫੇਰ ਰਾਸ਼ਟਰਪਤੀ ਤੋਂ ਸਾਈਨ ਕਰਾ ਕੇ ਲਿਓਣ ਫੇਰ ਉਹਨਾਂ ਨੇ ਚੱਕ ਕੇ ਬਿੱਲ ਭਰਾ ਮਾਰਨੇ ਨੇ ਜੀ ਉਹਨਾਂ ਨੂੰ ਹੀ ਕਹਿ ਰਹੇ ਕਿ ਤੁਹਾਡੇ ਬਿੱਲਾਂ ਦੇ ਵਿੱਚ ਐਮੈਂਡਮੈਂਟ ਕਰ ਰਹੇ ਆ ਪੰਜਾਬ ਦਾ ਐਕਟ ਥੋੜੀ ਐ ਕੋਈ ਇਹ ਸੋ ਐਮਐਸਪੀ ਦਾ ਬਿੱਲ ਲੈ ਕੇ ਆਓ ਸਰਕਾਰ ਜਿਹੜੀ ਆ ਉਹ ਪੰਜਾਬ ਸਰਕਾਰ ਖੁਦ ਗਾਰੰਟੀ ਦੇਵੇ ਕਿਸਾਨਾਂ ਨੂੰ ਕਿ ਅਸੀਂ ਐਮਐਸਪੀ ਦੇਵਾਂਗੇ ਜਿੰਨੀ ਵੀ ਫਸਲ ਬਚ ਗਈ ਲੜਾਈ ਤਾਂ ਇਹ